ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ ਤੁਹਾਡਾ? I hope ਤੁਸੀਂ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਸਾਰੇ ਠੀਕ ਠਾਕ ਹਾਂ ਤੇ ਪਰਮਾਤਮਾ ਅੱਗੇ ਅਰਦਾਸ ਵੀ ਇਹੀ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋ। ਤੇ ਅੱਜ ਆਪਾਂ ਲੈ ਕੇ ਆ ਗਏ ਹਾਂ ਤੁਹਾਡੇ ਲਈ ਇੱਕ ਹੋਰ ਨਵੀਂ ਡਿਸ਼। ਡਿਸ਼ ਉਹ ਆ ਜਿਹੜੀ ਸਾਰਿਆਂ ਨੂੰ ਪਸੰਦ ਆ ਤੇ ਮਤਲਬ ਕਿ ਖਾਸ ਕਰਕੇ ਕੁੜੀਆਂ ਨੂੰ ਤਾਂ ਜ਼ਿਆਦਾ ਹੀ ਪਸੰਦ ਆ ਤੇ ਬੁੜੀਆਂ ਨੂੰ ਵੀ ਪਸੰਦ ਆ ਖਾ ਹੈ। ਤੇ ਇਹ ਡਿਸ਼ ਹੈਗੀ ਆ, ਜਦੋਂ ਵੀ ਕਿਸੇ ਵਿਆਹ ਸ਼ਾਦੀ 'ਤੇ ਆਪਾਂ ਜਾਂਦੇ ਆ ਤੇ ਸਭ ਤੋਂ ਪਹਿਲਾਂ ਐਸੀ ਚੀਜ਼ ਨੂੰ ਦੇਖਦੇ ਕਿ ਇਹ ਕਿੱਥੇ ਲੱਗੀਆਂ ਹੋਈਆਂ ਸਟਾਲਾਂ। ਤੇ ਉਹ ਚੀਜ਼ ਅੱਜ ਆਪਾਂ ਬਣਾਵਾਂਗੇ ਘਰ, ਤੇ ਘਰ ਆਪਾਂ ਕਿੱਦਾਂ ਬਣਾਵਾਂਗੇ ਤੇ ਬਣੇ ਰਹੋ ਮੇਰੀ ਵੀਡੀਓ ਦੇ ਨਾਲ। ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਉਂਦੀ ਤਾਂ ਪਲੀਜ਼ ਮੇਰੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਭਰਾਵਾ ਤੇ ਭੈਣੋ, ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬਰ ਵਧਾ ਦਿਓ ਹੱਥ ਜੋੜ ਕੇ। ਤੇ ਹੁਣ ਆਪਾਂ ਕਰਦੇ ਹਾਂ ਆਪਣੀ ਰੈਸਪੀ ਦੀ ਤਿਆਰੀ ਤੇ ਚੱਲਦੇ ਹਾਂ ਕਿਚਨ ਦੇ ਵਿੱਚ। ਆਜੋ ਫਿਰ ਚੱਲੀਏ ਕਿਚਨ 'ਚ। ਹਾਂਜੀ ਦੋਸਤੋ, ਜਿਵੇਂ ਕਿ ਆਪਾਂ ਪਹੁੰਚ ਚੁੱਕੇ ਹਾਂ ਕਿਚਨ 'ਚ। ਜਿਹੜੀ ਆਪਾਂ ਚੀਜ਼ ਬਣਾਉਣੀ ਉਹਦੇ ਲਈ ਆਪਾਂ ਨੂੰ ਕੀ ਕੀ ਚਾਹੀਦਾ ਆ, ਉਹ ਆਪਾਂ ਕਰ ਲਿਆ ਇੱਥੇ। ਆਹ ਹੈਗਾ ਆ ਪੁਦੀਨਾ, ਥੋੜ੍ਹਾ ਜਿਹਾ ਧਨੀਆ ਵੀ ਐਡ ਕਰਨਾ ਵਿੱਚ, ਤੇ ਆਪ ਇਮਲੀ ਯੂਜ਼ ਕਰ ਸਕਦੇ ਹਾਂ, ਪਰ ਇਮਲੀ ਆਪਣੇ ਕੋਲ ਹੈ ਨਹੀਂ, ਇਸ ਕਰਕੇ ਆਪਾਂ ਕਰਾਂਗੇ ਨਿੰਬੂ ਨੂੰ ਯੂਜ਼। ਇੱਕ ਪਾਵਾਂਗੇ ਹਰੀ ਮਿਰਚ, ਥੋੜ੍ਹਾ ਜਿਹਾ ਪਾਵਾਂਗੇ ਅਦਰਕ। ਆਹ ਚੀਜ਼ਾਂ ਵੀ ਚਾਹੀਦੀਆਂ ਨੇ। ਆਹ ਆਪਾਂ ਆਲੂ ਉਬਾਲ ਕੇ ਰੱਖ ਲਏ ਸੀਗੇ, ਆਹ ਆਪਾਂ ਵਾਈਟ ਚਨੇ ਆ, ਇਹ ਵੀ ਥੋੜ੍ਹਾ ਜਿਹਾ ਤਿਆਰ ਕਰ ਲਏ ਸੀਗੇ, ਭੁੰਨ ਲਏ ਸੀ ਇਹਨਾਂ ਨੂੰ। ਤੇ ਵਿੱਚ ਪਾਵਾਂਗੇ ਆਪਾਂ ਚਾਟ ਮਸਾਲਾ ਤੇ ਆਮਚੂਰਨ ਪਾਊਡਰ। ਚਾਟ ਮਸਾਲਾ ਤੇ ਆਮਚੂਰਨ ਪਾਊਡਰ ਪਾਵਾਂਗੇ ਆਪਾਂ ਇਹਦੇ 'ਚ। ਥੋੜ੍ਹੀ ਜਿਹੀ ਪਾਵਾਂਗੇ ਆਪਾਂ ਖੰਡ, ਪਰ ਖੰਡ ਨਹੀਂ ਪਾਉਂਦੇ ਆਪਾਂ, ਪਾਵਾਂਗੇ ਥੋੜ੍ਹਾ ਜਿਹਾ ਗੁੜ।
ਗੋਲ ਗੱਪੇ ਮਸਾਲਾ।
ਗੁੜ ਪਾਵਾਂਗੇ। ਤੇ ਆਹ ਹੈਗਾ ਆਪਣਾ ਇਸ ਚੀਜ਼ ਨੂੰ ਬਣਾਉਣ ਲਈ, ਤਿਆਰ ਕਰਨ ਵਾਸਤੇ। ਤੁਸੀਂ ਆਹ ਪੜ੍ਹ ਹੀ ਲੈਣਾ ਵੀਡੀਓ 'ਚ ਕੀ ਬਣਾਉਣ ਲੱਗੇ ਆਪਾਂ। ਇਹ ਹੈਗਾ ਗੋਲ ਗੱਪਾ ਮਸਾਲਾ, ਇਹ ਪਾਉਂਦੇ ਆ। ਪਹਿਲਾਂ ਆਪਾਂ ਤਿਆਰ ਕਰਦੇ ਹਾਂ। ਹੁਣ ਤੁਸੀਂ ਦੇਖ ਹੀ ਲਿਆ ਹੋਣਾ ਕਿ ਆਪਾਂ ਕੀ ਬਣਾ ਰਹੇ ਹਾਂ। ਆਪਾਂ ਬਣਾ ਰਹੇ ਹਾਂ ਗੋਲ ਗੱਪੇ। ਗੋਲ ਗੱਪਿਆਂ ਦਾ ਸਭ ਤੋਂ ਪਹਿਲਾਂ ਕਰਾਂਗੇ ਆਪਾਂ ਪਾਣੀ ਰੈਡੀ। ਪਾਣੀ ਰੈਡੀ ਕਰਨ ਵਾਸਤੇ ਕੀ ਕਰਨਾ ਪਊਗਾ? ਪਹਿਲਾਂ ਆਪਾਂ ਸਾਰੀਆਂ ਚੀਜ਼ਾਂ ਨੂੰ ਗ੍ਰਾਈਂਡ ਕਰ ਲਾਂਗੇ, ਪਲੱਸ ਪੁਦੀਨਾ ਪਾਵਾਂਗੇ, ਨਿੰਬੂ ਪਾ ਕੇ, ਅਦਰਕ ਪਾ ਕੇ ਤੇ ਪਲੱਸ ਲੂਣ ਪਾ ਕੇ, ਤੇ ਵਿੱਚ ਪਾਵਾਂਗੇ ਜਲ ਜੀਰਾ ਮਸਾਲਾ MDH ਵਾਲਿਆਂ ਦਾ, ਜੋ ਕਿ ਇੰਡੀਆ ਤੋਂ ਲਿਆਂਦਾ ਸੀਗਾ। ਸਾਲ ਤੋਂ ਉੱਪਰ ਹੋ ਚੱਲਿਆ ਤੇ ਜਨਵਰੀ 2025 ਤੱਕ।
ਜਨਵਰੀ ਕਿ ਜੂਨ?
ਇਹ ਜਿਹੜਾ ਕਿ ਮਤਲਬ ਅਸੀਂ ਇੰਡੀਆ ਤੋਂ ਲਿਆਂਦਾ ਸੀਗਾ ਤੇ ਹੁਣ ਇਹਦੀ ਅਸੀਂ ਦੇਖਦੇ ਹਾਂ, ਟਰਾਈ ਕਰਦੇ ਹਾਂ। ਤੇ ਹੁਣ ਆਪਾਂ ਬਣਾਉਣ ਲੱਗੇ ਹਾਂ ਸਾਰੀਆਂ ਚੀਜ਼ਾਂ ਨੂੰ ਗ੍ਰਾਈਂਡ ਕਰਕੇ, ਥੋੜ੍ਹਾ ਆਪਾਂ ਧਨੀਆ ਵੀ ਪਾਉਣਾ ਆਪਾਂ ਉੱਦਾਂ। ਹੁਣ ਗ੍ਰਾਈਂਡ ਕਰਕੇ ਇਹਦਾ ਆਪਾਂ ਕਰਦੇ ਹਾਂ ਪਾਣੀ ਤਿਆਰ। ਪਾਣੀ ਆਪਾਂ ਕਿੱਦਾਂ ਤਿਆਰ ਕਰਨਾ, ਉਹ ਤੁਹਾਨੂੰ ਦਿਖਾਉਂਦੇ ਹਾਂ ਤੇ ਬਣੇ ਰਹੋ ਮੇਰੀ ਵੀਡੀਓ ਦੇ ਨਾਲ। ਮਿਲਦੇ ਹਾਂ ਥੋੜ੍ਹੀ ਦੇਰ ਬਾਅਦ। ਮੇਨ ਆਈਟਮ ਉਹ ਹੈਗੀ ਇਹਦੇ 'ਚ, ਇਹ ਰੈਡੀ ਆ, ਇਹਨੂੰ ਬਸ ਫਰਾਈ ਕਰਨਾ ਆਪਾਂ। ਤੇ ਧਿਆਨ ਨਾਲ ਦੇਖ ਲਓ ਤੁਸੀਂ ਤੇ ਪੜ੍ਹ ਕੇ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਪਰ ਫਾਵੋਰੇ, ਰਿਕੁਐਸਟ ਆ ਤੁਹਾਡੇ ਅੱਗੇ। ਆਹ ਰਹੀ ਮੇਨ ਚੀਜ਼, ਇਹਨੂੰ ਕਰਨਾ ਆਪਾਂ ਫਰਾਈ। ਇਹ ਤੁਸੀਂ ਪੜ੍ਹ ਹੀ ਲਿਆ ਹੋਣਾ ਕੀ ਬਣਾ ਰਹੇ ਹਾਂ। ਤੇ ਆਪਾਂ ਚਲੋ ਚੱਲਦੇ ਹਾਂ ਹੁਣ ਆਪਣੇ ਅਗਲੇ ਸਟੈਪ ਵੱਲ। ਹਾਂਜੀ ਦੋਸਤੋ, ਆਪਾਂ ਬਣਾ ਲਿਆ ਸੀ ਆਹ ਗ੍ਰਾਈਂਡ ਕਰਕੇ ਆਪਣਾ ਮਸਾਲਾ, ਪੁਦੀਨਾ, ਸਾਰੀਆਂ ਆਈਟਮਾਂ ਇਹਦੇ 'ਚ ਪਾ ਲਈਆਂ ਸੀਗੀਆਂ ਆਪਾਂ, ਨਿੰਬੂ, ਥੋੜ੍ਹਾ ਜਿਹਾ ਅਦਰਕ, ਹਰੀ ਮਿਰਚ। ਹੁਣ ਇਹ ਸਾਰੇ ਨੂੰ ਮਿਕਸ ਕਰਕੇ ਹੁਣ ਆਪਾਂ ਇਹਨੂੰ ਛਾਣ ਲੈਣਾ ਪਾਣੀ 'ਚ। ਪਾਣੀ 'ਚ ਨਹੀਂ, ਪੌਣੀ 'ਚ, ਪਾਣੀ 'ਚ ਨਹੀਂ, ਪੌਣੀ 'ਚ ਛਾਣ ਲੈਣਾ ਆਪਾਂ ਇਹਨੂੰ ਇਸ ਤਰੀਕੇ ਦੇ ਨਾਲ। ਇਹਦੇ 'ਚ ਪਹਿਲਾਂ ਆਪਾਂ ਅਦਰਕ ਪਾ ਲਿਆ ਸੀਗਾ ਤੇ ਨਿੰਬੂ ਵੀ ਵਿੱਚ ਹੀ, ਮਿਰਚ ਵੀ ਪਾ ਲਈ ਸੀ ਤੇ ਨਿੰਬੂ ਵੀ ਪਾ ਲਿਆ ਸੀਗਾ। ਤੇ
ਇੱਕ ਹੋਰ ਥੋੜਾ chips, please.
ਕੋਈ ਨਹੀਂ, ਦਿੰਦੇ ਆ।
ਦੇਣੇ ਪਰਾਂ।
ਤੇ ਹੁਣ ਆਪਾਂ ਪਾਣੀ ਨਿਚੋੜ ਲਿਆ ਆ, ਤੁਸੀਂ ਦੇਖ ਸਕਦੇ ਆ। ਪੁਦੀਨੇ 'ਚ, ਪੁਦੀਨੇ ਵਾਲਾ ਪਾਣੀ ਆਪਾਂ ਬਣਾ ਰਹੇ ਹਾਂ ਪਹਿਲਾਂ ਗੋਲ ਗੱਪਿਆਂ ਲਈ। ਇੱਦਾਂ ਕਰਕੇ ਆਪਾਂ ਇਹਨੂੰ ਰੈਡੀ ਕਰ ਲੈਣਾ ਆ। ਉੱਧਰ ਆਪਾਂ ਫਰਾਈ ਪੈਨ ਵੀ ਧਰਿਆ, ਇਹਦੇ 'ਚ ਕੀ ਗੋਲ ਗੱਪੇ ਬਣਾਉਣੇ ਆ?
ਤੇਲ ਪਾਉਣੀ ਹੈ, ਤੇਲ ਨਹੀਂ ਪਾਇਆ।
ਇਹ 'ਚ ਤੇਲ ਪਾਇਆ ਨਹੀਂ ਆਪਾਂ, ਗੈਸ ਪਹਿਲਾਂ ਹੀ ਬਾਲ ਲਈ ਆ।
ਨਹੀਂ, ਉਹ ਕੜਾਹੀ ਗਰਮ ਸੀ।
ਤੇ ਹੁਣ ਆਪਾਂ ਬਣਾਵਾਂਗੇ, ਉੱਧਰ ਗੋਲ ਗੱਪੇ ਬਣਾਵਾਂਗੇ, ਇੱਧਰ ਆਪਾਂ ਪਾਣੀ ਦੀ ਤਿਆਰੀ ਕਰ ਰਹੇ ਹਾਂ। ਇਹਦੇ 'ਚ ਆਪਾਂ ਖੰਡ ਵੀ ਪਾਉਣੀ ਆ, ਮਸਾਲੇ ਵੀ ਪਾਉਣੇ ਆ, ਕਈ ਤਰ੍ਹਾਂ ਦੇ ਪਏ ਨੇ, ਤਿੰਨ ਚਾਰ ਤਰ੍ਹਾਂ ਦੇ ਮਸਾਲੇ ਆ। ਇਹ ਤਾਂ ਆਪਾਂ ਬਾਅਦ 'ਚ ਇਸਤੇਮਾਲ ਕਰਾਂਗੇ ਨਾ, ਜਦੋਂ ਆਪਾਂ ਖਾਵਾਂਗੇ ਆਲੂ ਤੇ ਨਾਲ ਚਣੇ ਦਾ ਮਿਕਸ ਰੋਲ। ਤੇ
ਇੱਕ ਵਾਰੀ ਇਹਨੂੰ ਪਾਣੀ ਦੇ ਵਿੱਚ ਉਹ ਕਰ ਲਾ ਚੰਗੀ ਤਰ੍ਹਾਂ, ਰਸ ਨਿਕਲ।
खट्टा मीठा पानी बनाएंगे हम आज। बीच में हमारी पंजाबी चलेगी और हिंदी भी मिक्स होगी। ਤੁਸੀਂ ਦੇਖ ਸਕਦੇ ਆ ਕਿੰਨਾ ਸੌਖਾ ਤੇ ਆਸਾਨ ਤਰੀਕਾ ਆ।
ਘਰ ਵੀ ਬਣਾ ਕੇ ਖਾ ਹੀ ਸਕਦੇ ਆ ਉੱਦਾਂ ਤਾਂ, ਪਰ ਅਸੀਂ ਤਾਂ ਹੁਣ ਜਿੱਦਾਂ ਗੋਲ ਗੱਪੇ ਸਾਡੇ ਕੋਲ ਬਣੇ ਬਣਾਏ ਅਸੀਂ ਇੰਡੀਆ ਤੋਂ ਲੈ ਕੇ ਆਏ ਸੀਗੇ ਤੇ ਪਰ ਚਲੋ ਘਰ ਵੀ ਬਣਾ ਸਕਦੇ ਆਪਾਂ, ਕਿਸੇ ਦਿਨ ਟਰਾਈ ਕਰਾਂਗੇ। ਜਿਹੜੇ ਸੂਜੀ ਵਾਲੇ ਨਹੀਂ ਬਣਦੇ ਘਰ, ਉਹ ਟਰਾਈ ਕਰਕੇ ਦੇਖਾਂਗੇ। ਜੇ ਬਣ ਗਏ ਤਾਂ ਫਿਰ ਆਪਾਂ ਵੀਡੀਓ ਬਣਾ ਦਾਂਗੇ, ਨਹੀਂ ਤਾਂ ਫਿਰ ਨਹੀਂ। ਟਰਾਈ ਕਰਾਂਗੇ ਕਿਸੇ ਦਿਨ।
ਬਣਾਏ ਨਹੀਂ ਇੱਥੇ ਵਧੀਆ ਨਾ।
ਬਣਾਵਾਂਗੇ, ਮਤਲਬ ਹਜੇ ਲੇਟ ਆ, ਹੁਣੇ ਨਹੀਂ ਬਣਾਉਂਦੇ ਹੈਗੇ। ਤੇ ਫਿਰ ਇੰਨੇ ਮਹਿੰਗੇ ਖਾਣ ਨਾਲ ਤਾਂ ਘਰ ਹੀ ਬਣਾ ਲਵੇ ਤਾਂ ਵਧੀਆ, ਬੰਦਾ ਰੱਜ ਕੇ ਖਾ ਤਾਂ ਲੈਂਦਾ।
ਰੱਜ ਕੇ ਖਾ ਲਈ, ਸਹੀ ਗੱਲ।
ਤੇ ਹੁਣ ਇੰਡੀਆ ਆਪਾਂ ਦੁਕਾਨਾਂ 'ਤੇ ਜਾਂਦੇ ਹਾਂ ਅਤੇ ਉੱਥੇ ਤਾਂ ਮੇਰੇ ਖਿਆਲ ਜਦੋਂ ਅਸੀਂ ਗਏ ਸੀ, ਪਤਾ ਨਹੀਂ 10 ਰੁਪਏ ਦੇ ਪਤਾ ਨਹੀਂ ਕਿੰਨੇ ਦਿੰਦੇ ਸੀਗੇ, ਇੱਕ ਪਤਾ ਨਹੀਂ ਦੋ, ਇੱਕ ਪਤਾ ਨਹੀਂ ਦੋ ਹੀ ਦਿੰਦੇ ਸੀਗੇ ਅਤੇ ਉਹਦੇ ਨਾਲ ਕੁਛ ਬਣਦਾ ਵੀ ਨਹੀਂ ਹੈਗਾ।
ਤਿੰਨ ਪਤਾ ਨਹੀਂ।
ਅਤੇ ਇੱਥੇ ਘਰ ਆਪਾਂ ਰੱਜ ਕੇ ਖਾ ਤਾਂ ਲਵਾਂਗੇ। ਹਾਂ, ਸੂਜੀ ਦੇ ਵੀ ਵਧੀਆ ਹੁੰਦੇ ਆ, ਪਰ ਆਪਣੇ ਕੋਲ ਤਾਂ ਦੂਜੇ ਹੀ ਆ ਰੈਡੀਮੇਡ ਜਿਹੜੇ ਆਪਾਂ ਫਰਾਈ ਕਰਨੇ ਆ। ਪਰ ਸੂਜੀ ਦੇ ਆਪਾਂ ਟਰਾਈ ਕਰਾਂਗੇ ਘਰ, ਬਣ ਜਾਂਦੇ ਨੇ ਉੱਦਾਂ ਤਾਂ। ਅਤੇ ਇਸ ਕਰਕੇ ਆਪਾਂ ਪਾਣੀ ਅਜੇ ਨਿਚੋੜ ਲਿਆ, ਬੁਲਬੁਲਿਆਂ ਵਾਲਾ ਪਾਣੀ ਤਿਆਰ ਹੋ ਗਿਆ।
ਪਾਣੀ ਹੋਰ ਲਿਆਉਣਾ ਜ਼ਿਆਦਾ ਚਾਹੀਦਾ।
ਇਹ ਹੈਗਾ ਸੀ ਇੱਦਾਂ ਕਰਕੇ ਪਾਣੀ ਤਿਆਰ ਕਰ ਲੈਣਾ ਆ। ਅਤੇ ਹੁਣ ਆਪਾਂ ਪਾਣੀ ਨੂੰ ਪਾਉਣ ਲੈਣੇ ਚੰਗੀ ਤਰ੍ਹਾਂ ਨਾ ਇੱਕ ਵਾਰੀ, ਅਤੇ ਫਿਰ ਆਪਾਂ ਤੁਹਾਨੂੰ ਦੱਸਦੇ ਇਹਦੇ 'ਚ ਆਪਾਂ ਕੀ ਕੀ ਐਡ ਕਰਨਾ ਆ। ਆਪਾਂ ਪਾਣੀ ਨੂੰ ਛਾਣ ਕੇ ਰੱਖ ਲਿਆ ਸੀਗਾ ਅਤੇ ਹੁਣ ਉੱਦਾਂ ਤਾਂ ਆਪਾਂ ਇਹਦੇ 'ਚ ਬਰਫ਼ ਵੀ ਐਡ ਕਰ ਸਕਦੇ, ਪਰ ਸਾਡੇ ਇੱਥੇ ਮੌਸਮ ਠੀਕ ਹੀ ਆ, ਇਸ ਕਰਕੇ ਆਪਾਂ ਬਰਫ਼ ਨਹੀਂ ਪਾਉਣੀ ਹੈਗੀ, ਕਿਉਂਕਿ ਜੇ ਬਰਫ਼ ਪਾਈ ਤਾਂ ਮੌਸਮ ਵੀ ਠੰਡਾ ਗਰਮ ਜਿਹਾ ਹੋ ਜਾਂਦਾ, ਫਿਰ ਐਵੇਂ ਖਾਮ ਖਾਈ ਗਲਾ ਖਰਾਬ ਹੋਊਗਾ। ਹੁਣ ਆਪਾਂ ਇਹਦੇ 'ਚ ਕਿਹੜੀਆਂ ਕਿਹੜੀਆਂ ਆਈਟਮਾਂ ਪਾਉਣੀਆਂ ਨੇ, ਉਹ ਆਪਾਂ ਤੁਹਾਨੂੰ ਦਿਖਾ ਰਹੇ ਹਾਂ।
ਲਾਲ ਮਿਰਚ ਪਾਊਡਰ ਕਿੱਥੇ ਗਿਆ?
ਉੱਧਰ ਲੈ ਕੇ ਤਾਂ ਆਏ ਹਾਂ।
ਦਿਸਿਆ ਹੀ ਨਹੀਂ।
ਅਤੇ ਹੁਣ ਇਹਦੇ 'ਚ ਆਪਾਂ ਪਾਵਾਂਗੇ ਨਮਕ ਸਵਾਦ ਅਨੁਸਾਰ,
ਬਾਅਦ ਚ ਦੇਖ ਲਾਂਗੇ ਆਪਾਂ।
ਸਵਾਦ ਅਨੁਸਾਰ ਹੀ ਪਾਉਣਾ ਆਪਾਂ ਆਪਣੇ ਤਰੀਕੇ ਨਾਲ ਜਿੰਨਾ ਸੀ। ਇਹ 'ਚ ਆਪਾਂ ਖੰਡ ਪਾਉਣੀ, ਪਰ ਆਪਾਂ ਤਾਂ ਗੁੜ ਪਾਉਣਾ ਸੀ, ਪਰ ਖੰਡ ਪਾ ਦਿੱਤੀ ਆ। ਗੁੜ ਵੀ ਪਾ ਸਕਦੇ ਹਾਂ। ਆਹ ਪਾਵਾ ਆਮਚੂਰਨ ਪਾਊਡਰ ਪਾ ਤਾ, ਥੋੜ੍ਹਾ ਜਿਹਾ ਇਹਦਾ ਕਲਰ ਥੋੜ੍ਹਾ ਥੋੜ੍ਹੀ ਜਿਹੀ ਆਪਾਂ ਪਾਵਾਂਗੇ ਜੇ ਦੇਗੀ ਮਿਰਚ, ਜਿੱਦਾਂ ਥੋੜ੍ਹਾ ਪਾਣੀ ਦਾ ਸਵਾਦ ਅਲੱਗ ਜਿਹਾ ਹੋ ਜਾਊਗਾ।
ਆਮਚੂਰ ਪਾਊਡਰ।
ਥੋੜ੍ਹਾ ਜਿਹਾ ਪਾਵਾਂਗੇ ਆਮਚੂਰ, ਉਹ ਕੀ ਕਹਿੰਦੇ ਚਾਟ ਮਸਾਲਾ। ਪਹਿਲਾਂ ਉਹ ਚੀਜ਼ਾਂ ਪਾਉਣਾ। ਇਹਦੇ 'ਚ ਆਪਾਂ ਪਾਵਾਂਗੇ ਜਲ ਜੀਰਾ, ਆਪਣੇ ਹਿਸਾਬ ਨਾਲ ਹੀ ਪਾ ਲੈਣਾ, ਅਸੀਂ ਤਾਂ ਸਿੱਧਾ ਹੀ ਹੱਥ ਚਲਾ ਤਾ ਆ। ਅਤੇ ਹੁਣ ਆਪਾਂ ਇਹਦੇ 'ਚ ਆਪਣੀਆਂ ਸਾਰੀਆਂ ਆਈਟਮਾਂ ਇਹਦੇ 'ਚ ਹੋ ਗਈਆਂ, ਹੁਣ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ।
ਬੂੰਦੀ ਕਿੱਥੇ ਗਈ?
ਬੂੰਦੀ ਉਹ ਪਈ। ਹੁਣ ਇਹਦੇ 'ਚ ਆਪਾਂ ਲਾਸਟ ਆਈਟਮ ਪਾਉਣੀ ਆ, ਉਹ ਤੁਸੀਂ ਦੇਖ ਸਕਦੇ ਆ।
ਲਾਸਟ ਆਈਟਮ ਹੈਗੀ ਆਪਣੀ ਬੂੰਦੀ, ਥੋੜ੍ਹੀ ਜਿਹੀ ਹੋਰ ਪਾ।
ਹੋਰ ਕੋਈ? ਉਹ ਦੂਜੇ ਡੱਬੇ 'ਚ ਪਾਈ ਹੈ ਨਾ, ਮੈਂ ਥੋੜੀ ਜਿਹੀ ਡੱਬੇ 'ਚ ਪਈ ਇਹ ਵਾਧੂ ਹੈ।
ਲਓ ਜੀ, ਆਹ ਹੋ ਗਿਆ ਆਪਣਾ ਗੋਲ ਗੱਪਿਆਂ ਵਾਲਾ ਪਾਣੀ ਰੈਡੀ, ਕੁਛ ਇਸ ਤਰੀਕੇ ਦਾ। ਹੁਣ ਇਹਨੂੰ ਕਰ ਦਾਂਗੇ ਆਪਾਂ ਥੋੜ੍ਹੀ ਦੇਰ ਢੱਕ ਦਿੰਦੇ ਹਾਂ। ਗੋਲ ਗੱਪਿਆਂ ਦਾ ਪਾਣੀ ਹੋ ਗਿਆ ਰੈਡੀ ਅਤੇ ਬਾਕੀ ਜੋ ਕਮੀ ਪੇਸ਼ੀ ਹੋ ਗਈ ਆਪਾਂ ਬਾਅਦ 'ਚ ਪੂਰੀ ਕਰ ਲਾਂਗੇ, ਅਤੇ ਤੁਸੀਂ ਵੀ ਇੱਦਾਂ ਹੀ ਕਰ ਲਿਓ ਆਪਣੀ ਕਮੀ ਪੂਰੀ। ਹੁਣ ਇਹਨੂੰ ਆਪਾਂ 10 ਮਿੰਟ ਲਈ ਢੱਕ ਦਿੱਤਾ ਆ ਅਤੇ ਹੁਣ ਆਪਾਂ ਬਣਾਵਾਂਗੇ ਗੋਲ ਗੱਪੇ, ਕਰਦੇ ਹਾਂ ਫਰਾਈ। ਜਿੱਦਾਂ ਆਪਾਂ ਗੈਸ ਪਹਿਲਾਂ ਹੀ ਔਨ ਕਰ ਲਈ ਸੀ, ਤੇਲ ਆਪਣਾ ਗਰਮ ਹੋ ਗਿਆ ਸੀਗਾ ਅਤੇ ਆਪਾਂ ਬਣੇ ਬਣਾਏ ਗੋਲ ਗੱਪੇ ਵਿੱਚ ਮਿਕਸ ਕਰ ਦਿੱਤੇ ਆ। ਹੁਣ ਤੇਲ ਥੋੜ੍ਹਾ ਆਪਣਾ ਗਰਮ ਹੋ ਜਾਊਗਾ ਅਤੇ ਫਿਰ ਬਣਾਉਂਦੇ ਹਾਂ ਆਪਾਂ ਗੋਲ ਗੱਪੇ। ਉੱਦਾਂ ਇੱਕ ਪਾ ਕੇ ਦੇਖਿਆ ਕਿ ਤੇਲ ਗਰਮ ਹੋਇਆ ਨਹੀਂ ਹੈਗਾ। ਅਤੇ
ਆ ਤੇਰੇ।
ਆਹ ਤੁਸੀਂ ਦੇਖ ਸਕਦੇ ਹੋ, ਹੌਲੀ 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 ਫੁੱਲ ਰਿਹਾ ਆ। ਇਹ ਡਿਸਟਕ ਦਿਨ ਦਨ ਦਿਨ ਦਿਨਾ ਦਿਨ ਦਿਨ। ਆਹ ਤੁਸੀਂ ਦੇਖ ਸਕਦੇ ਹੋ, ਬਣ ਗਈ ਆ ਬੋਲ। ਮਤਲਬ ਨਹੀਂ ਵੀ ਬਣਾ ਸਕਦੇ ਆਪਾਂ, ਰੈਡੀਮੇਡ ਵੀ ਲਿਆ ਸਕਦੇ ਹਾਂ, ਅਤੇ ਪਰ ਰੈਡੀਮੇਡ ਹੋਏ ਵੈਸੇ ਵਧੀਆ ਹੁੰਦੇ ਆ। ਵੈਸੇ ਅਸੀਂ ਬਣਾ ਲਿਆ ਪਹਿਲਾ ਗੋਲ ਗੱਪਾ। ਤੇਲ ਥੋੜ੍ਹਾ ਠੰਡਾ ਹੀ ਆ,
ਤਾਂ ਹੀ ਇੱਕ ਹੀ ਪਾਇਆ ਫਿਰ।
ਹਜੇ ਪੂਰਾ ਫੁੱਲਿਆ ਨਹੀਂ ਹੈਗਾ।
ਇਹ ਟੇਢਾ ਹੋਣਾ ਵੀ ਖਤਮ ਹੋਣਾ, ਜਿਵੇਂ ਜਿਵੇਂ ਫੁੱਲਦੇ ਆ, ਜਿਵੇਂ ਜਿਵੇਂ ਫੈਲ ਫੁੱਲ ਜਾਣਾ।
ਮੈਨੂੰ ਖੁਦ ਪਿਆਰ।
ਇੱਦਾਂ ਕਰਕੇ ਆਪਾਂ ਇਹਨਾਂ ਨੂੰ ਹੋਰ ਵੀ ਪਾ ਲਾਂਗੇ ਵਿੱਚ ਗੋਲ ਗੱਪਿਆਂ ਨੂੰ। ਅਤੇ ਗੋਲ ਗੱਪਿਆਂ ਦੀ ਕੀ ਸ਼ੇਪ ਬਣਦੀ ਆ, ਹਜੇ ਤਾਂ ਤੁਸੀਂ ਦੇਖ ਸਕਦੇ ਇੱਕ ਪਾਸੋਂ ਸਾਫ਼ ਹੈ, ਦੂਜੇ ਪਾਸੋਂ ਬਣਦਾ ਪਿਆ ਆ। ਇੱਦਾਂ ਕਰਕੇ ਆਪਾਂ ਜਿੰਨੇ ਕੁ ਆਪਾਂ ਨੂੰ ਚਾਹੀਦੇ ਗੋਲ ਗੱਪੇ, ਉਨੇ ਕੁ ਆਪਾਂ ਬਣਾ ਲੈਣੇ ਆ। ਫਰਾਈ ਦਾ ਲਿਖਿਆ ਉਹਨਾਂ, ਫਰਾਈ ਟੈਂਪਰੇਚਰ ਕਿੰਨਾ ਹੋਣਾ ਚਾਹੀਦਾ, 160 ਤੋਂ ਲੈ ਕੇ 165 ਡਿਗਰੀ ਤੱਕ ਦਾ ਹੋਣਾ ਚਾਹੀਦਾ ਆ। ਪਰ ਚਲੋ ਆਪਣੇ ਹਿਸਾਬ ਨਾਲ ਆਪਾਂ ਬਣਾ ਹੀ ਸਕਦੇ ਹਾਂ। ਅਤੇ ਆਪਾਂ ਤਾਂ ਹੁਣ ਕਿਸੇ ਦਿਨ ਘਰ ਬਣਾਵਾਂਗੇ ਸੂਜੀ ਵਾਲੇ, ਇਹ ਤਾਂ ਆਪਣੇ ਰੈਡੀਮੇਡ ਸੀਗੇ। गोलगप्पा फूलता ही जा रहा है, फूलता ही जा रहा है, फूलता ही जा रहा है। इसको ਵਿੱਚ ਆ ਗਿਆ ਸੀ ਆਪਣਾ ਫੋਨ ਇੰਡੀਆ ਤੋਂ, ਤੇ ਇਸ ਕਰਕੇ ਆਪਾਂ ਵੀਡੀਓ ਨੂੰ ਥੋੜ੍ਹਾ ਰੋਕਤਾ ਸੀਗਾ, ਤੇ ਇਸ ਕਰਕੇ ਹੁਣ ਆਹ ਬਣ ਗਏ ਨੇ ਆਪਣੇ ਗੋਲ ਗੱਪੇ। ਤੁਸੀਂ ਦੇਖ ਸਕਦੇ ਹੋ ਕਿੰਨੇ ਸੋਹਣਾ ਬਣ ਕੇ ਤਿਆਰ ਹੋ ਚੁੱਕੇ ਨੇ। ਦੇਖੋ, ਇੱਦਾਂ ਕਰਕੇ ਆਪਾਂ ਸਾਰੇ ਫਰਾਈ ਕਰ ਲੈਣੇ ਆ। ਫਰਾਈ ਕਰਕੇ ਆਪਾਂ ਇਹਦੇ 'ਚ ਪਾ ਲੈਣੇ ਆ ਤੇ ਬਣਾ ਲੈਣੇ ਆ, ਤੇ ਬਣਾ ਕੇ ਫਿਰ ਆਪਾਂ ਖਾ ਲੈਣੇ ਆ। ਬਹੁਤ ਹੀ ਸੌਖੇ ਤੇ ਆਸਾਨ ਤਰੀਕੇ ਨਾਲ ਆਪਾਂ ਤਿਆਰ ਕੀਤੇ ਅੱਜ ਗੋਲ ਗੱਪੇ। ਆਹ ਦੇਖੋ, ਇੱਦਾਂ ਕਰਕੇ ਆਪਾਂ ਸਾਰੇ ਤਿਆਰ ਕਰ ਲੈਣੇ ਆ ਤੇ ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਖਾਵਾਂਗੇ। ਇੱਦਾਂ ਬਣੇ ਬਣਾਏ ਹੁੰਦੇ ਆ ਤੇ ਇੱਦਾਂ ਆਪਾਂ ਇਹਨੂੰ ਕਰ ਸਕਦੇ ਆ, ਮਤਲਬ ਫਰਾਈ ਕਰਨੇ ਹੁੰਦੇ ਆ ਤਾਂ ਫਰਾਈ ਕਰਕੇ ਆਪਣੇ ਆਪ ਆਟੋਮੈਟਿਕ ਹੀ ਇਹ ਚੇਂਜ ਹੋਈ ਜਾਂਦੇ ਆ ਜਦੋਂ ਫੁੱਲ ਜਾਂਦੇ ਆ। ਹੱਥ ਲਾਉਣ ਦੀ ਵੀ ਲੋੜ ਨਹੀਂ ਹੈਗੀ, ਆਪਣੇ ਆਪ ਹੀ ਇਹ ਜਦੋਂ ਹਵਾ ਜਿਹੀ ਭਰ ਜਾਂਦੀ ਆ ਤੇ ਚੇਂਜ ਹੋ ਜਾਂਦੇ ਆ।
ਕਈ ਨਹੀਂ ਹੁੰਦੇ।
ਕਈ ਹੋ ਜਾਂਦੇ, ਕਈ ਨਹੀਂ ਹੁੰਦੇ ਹੈਗੇ।
ਕਈ ਨਹੀਂ ਹੁੰਦੇ।
ਕਈ ਆਕੜ ਜਾਂਦੇ ਆ ਨਾ, ਇਸ ਕਰਕੇ। ਤੇ ਆਹ ਦੇਖ ਸਕਦੇ ਆ ਤੁਸੀਂ, ਆਪਾਂ ਇੱਦਾਂ ਕਰਕੇ ਸਾਰੇ ਗੋਲ ਗੱਪੇ ਆਪਾਂ ਰੈਡੀ ਕਰ ਲੈਣੇ ਜਿੰਨੇ ਕੁ ਆਪਾਂ ਨੂੰ ਚਾਹੀਦੇ ਆ, ਤੇ ਫਿਰ ਆਪਾਂ ਇਹਨਾਂ ਨੂੰ ਖਾਂਦੇ ਆ। ਹਾਂਜੀ, ਜਿੱਦਾਂ ਕਿ ਆਪਾਂ ਤੁਹਾਨੂੰ ਦੱਸਿਆ ਕਿ ਆਪਾਂ ਲੈ ਕੇ ਆਏ ਨਵੀਂ ਰੈਸਪੀ ਤੁਹਾਡੇ ਲਈ ਗੋਲ ਗੱਪਿਆਂ ਦੀ। ਤੁਸੀਂ ਗੋਲ ਗੱਪਿਆਂ ਦੀ ਰੈਸਪੀ ਆਪਣੀ ਦੇਖ ਲਈ ਹੋਣੀ ਆ। ਤੇ ਜੇ ਤੁਹਾਨੂੰ ਸਾਡੀ ਵੀਡੀਓ ਪਸੰਦ ਆਈ ਤਾਂ ਪਲੀਜ਼ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਿਓ। ਤੇ ਜਲਦੀ ਆਪਾਂ ਮਿਲਾਂਗੇ ਤੁਹਾਡੇ ਲਈ ਇੱਕ ਨਵੀਂ ਰੈਸਪੀ ਲੈ ਕੇ। ਤੇ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਤੇ ਮੇਰੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਤੇ ਕਮੈਂਟ ਵੀ ਕਰ ਦਿਆ ਕਰੋ। ਚਲੋ ਵੈਸੇ ਇੰਨੀ ਕੁ ਕਿਰਪਾ ਰੱਬ ਦੀ ਕਿ ਤਕਰੀਬਨ ਆਪਣੇ ਕੋਲ 600 ਕੁ ਬੰਦੇ ਹੋ ਗਏ ਨੇ ਜਿਹੜੇ ਆਪਾਂ ਨੂੰ ਜਾਣਦੇ ਨੇ, ਦੇਖਦੇ ਨੇ, ਕਦੇ ਕਦੇ ਦੇਖ ਲੈਂਦੇ ਨੇ, ਕਦੇ ਕਦੇ ਨਹੀਂ ਦੇਖਦੇ ਹੈਗੇ। ਜ਼ਿਆਦਾਤਰ ਤਾਂ ਆਪਣੀ ਵੀਡੀਓ ਸਕਿਪ ਹੀ ਕਰ ਜਾਂਦੇ ਨੇ। ਪਲੀਜ਼ ਦੇਖਿਆ ਕਰੋ। ਤੇ ਕੀ ਨਾਮ ਉਹਦਾ, ਜੋ ਵੀ ਤੁਹਾਡੇ ਦਿਲ 'ਚ ਕੋਈ ਕੁਐਸਚਨ ਹੈ, ਕੋਈ ਕਮੈਂਟ ਕਰਕੇ ਦੱਸ ਦਿਆ ਕਰੋ ਕਿ ਸਾਡੀ ਵੀਡੀਓ ਵਧੀਆ ਲੱਗਦੀ ਕਿ ਨਹੀਂ ਲੱਗਦੀ, ਇੰਨਾ ਕੁ ਕਰ ਦਿਆ ਕਰੋ। ਜੇ ਤੁਹਾਨੂੰ ਕੁਛ ਵੀ ਲੱਗਦਾ ਹੋਵੇ, ਕੁਛ ਤਾਂ ਰਿਪਲਾਈ ਕਰ ਦਿਆ ਕਰੋ, ਕਮੈਂਟ, ਕੋਈ ਲਾਈਕ, ਕੋਈ ਡਿਸਲਾਈਕ ਹੀ ਕਰ ਦਿਆ ਕਰੋ, ਪਤਾ ਤਾਂ ਲੱਗ ਜਾਏ ਡਿਸਲਾਈਕ ਹੋ ਗਈ ਆ। ਤੇ ਕੀ ਨਾਮ ਉਹਦਾ, ਜੇ ਤੁਹਾਨੂੰ ਸਾਡੀ ਵੀਡੀਓ ਪਸੰਦ ਆਉਂਦੀ ਹੈ ਤਾਂ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤਾਂ ਆਪਾਂ ਤੁਹਾਡੇ ਲਈ ਲੈ ਕੇ ਨਵੀਂ ਨਵੀਂ ਰੈਸਪੀਆਂ ਲੈ ਕੇ ਆਵਾਂਗੇ। ਕਿਉਂਕਿ ਫਿਲਹਾਲ ਤਾਂ ਆਪਾਂ ਬਲੌਗ ਇੰਨਾ ਕੁ ਹੀ ਬਣਾ ਸਕਦੇ ਹਾਂ, ਕਿਉਂਕਿ ਆਪਾਂ ਜਾਣਾ ਹੁੰਦਾ ਕੰਮ 'ਤੇ, ਤੇ ਇਸ ਕਰਕੇ ਪੂਰਾ ਟਾਈਮ ਨਹੀਂ ਹੁੰਦਾ ਹੈਗਾ। ਤੇ ਅੱਜ ਜਿਸ ਦਿਨ ਛੁੱਟੀ ਹੁੰਦੀ ਉਸ ਦਿਨ ਆਪਾਂ ਵਲੌਗ ਛੋਟਾ ਜਿਹਾ ਪਾ ਲਈਦਾ। ਤੇ ਹੁਣ ਆਪਾਂ ਮਿਲਦੇ ਹਾਂ ਤੁਹਾਡੇ ਨਾਲ ਜਲਦੀ ਇੱਕ ਨਵੀਂ ਵੀਡੀਓ 'ਚ ਇੱਕ ਨਵੀਂ ਰੈਸਪੀ ਦੇ ਨਾਲ। ਤਦ ਤੱਕ ਲਈ ਟੇਕ ਕੇਅਰ, ਗੁੱਡ ਬਾਏ, ਰੱਬ ਰਾਖਾ।